ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਨਜਾਇਜ਼ ਰਿਸ਼ਤੇ ਕਿਵੇਂ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੇ ਵਿੱਚ ਤਰੇੜਾਂ ਪਾਉਂਦੇ ਹੋਏ ਇਹਨਾਂ ਨੂੰ ਇੱਕ ਖੌਫਨਾਕ ਕਦਮ ਚੁੱਕਣ ਲਈ ਮਜਬੂਰ ਕਰ ਦਿੰਦੇ ਨੇ। ਜੀ ਹਾਂ, ਜਿਹੜਾ ਮਾਮਲਾ ਤੁਹਾਨੂੰ ਅਸੀਂ amritsar ਤੋਂ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਵੇਗੀ। ਥਾਣਾ ਮੋਹਕਮਪੁਰਾ ਦੇ ਵਿੱਚ ਇੱਕ ਤਰਫਾ ਪਿਆਰ ਦੇ ਵਿੱਚ ਅੰਨੇ ਲੜਕੇ ਦੇ ਵੱਲੋਂ ਲੜਕੀ ਦੇ ਮੰਗੇਤਰ ਦੇ ਘਰ ਦੇ ਬਾਹਰ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੋਂ ਫਰਾਰ ਹੋ ਗਿਆ। ਤੇ ਇਸ ਦੀ ਸ਼ਿਕਾਇਤ ਜਦੋਂ ਪਰਿਵਾਰ ਵੱਲੋਂ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਦੇ ਵਿੱਚ ਇਸ ਨੌਜਵਾਨ ਨੂੰ ਉਸਦੇ ਸਾਥੀ ਸਮੇਤ ਕਾਬੂ ਕਰ ਲਿਆ ਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਕੀਤਾ, ਜਿਸ ਦੇ ਖਿਲਾਫ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਲੜਕੀ ਨੂੰ ਬਾਰ-ਬਾਰ ਵਿਆਹ ਕਰਵਾਉਣ ਦੇ ਲਈ ਮਜਬੂਰ ਕਰ ਰਿਹਾ ਸੀ, ਪਰ ਲੜਕੀ ਨੇ ਵਿਆਹ ਕਰਵਾਉਣ ਤੋਂ ਮਨਾ ਕਰ ਦਿੱਤਾ, ਜਿਸ ਦੇ ਚੱਲਦੇ ਲੜਕੀ ਦੀ ਕਿਤੇ ਹੋਰ ਇੰਗੇਜਮੈਂਟ ਹੋ ਗਈ ਤਾਂ ਫਿਰ ਇਸ ਲੜਕੇ ਨੇ ਇਸ ਗੱਲ ਨੂੰ ਸਹਿਣ ਨਾ ਕਰਦੇ ਹੋਏ ਉਸਦੇ ਮੰਗੇਤਰ ਦੇ ਘਰ ਗੋਲੀਆਂ ਚਲਾਈਆਂ ਗਈਆਂ।
ਜੀ ਮਿਤੀ ਛੱਬੀ ਚਾਰ ਦੋ ਹਜ਼ਾਰ ਪੱਚੀ ਰਾਤ ਤਕਰੀਬਨ ਦੋ ਵਜੇ ਜਿਹੜਾ ਮੋਹਕਮਪੁਰਾ ਇਲਾਕਾ ਹੈਗਾ ਸਾਡਾ, ਇਹਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਉੱਪਰ ਫੌਰੀ ਕਾਰਵਾਈ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮੁਦਈ ਹੈਗਾ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ, ਜਿਹੜਾ ਮੁਕੱਦਮਾ ਨੰਬਰ ਅੜਤਾਲੀ ਅਧੀਨ ਧਾਰਾ ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ, ਤਿੰਨ ਬੀ ਐਨ ਐਸ ਤੇ ਪੱਚੀ ਸਤਾਈ ਆਰਮਸ ਐਕਟ ਦਰਜ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹ ਅਣਪਛਾਤੇ ਸੀਗੇ, ਪਰ ਜਿਹੜੇ ਸਾਡੇ ਐਸਐਚਓ ਸਾਹਿਬ ਤੇ ਸਾਡੀ ਜਿਹੜੀ ਟੀਮ ਹੈਗੀ ਹੈ, ਇਹਨੇ ਬੜੇ ਹੀ ਵਧੀਆ ਤਰੀਕੇ ਨਾਲ, ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ੀਆਂ ਦੀ ਭਾਲ ਕੀਤੀ। ਤੇ ਜਿਹੜਾ ਸਭ ਤੋਂ ਪਹਿਲਾਂ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ, ਉਹਨੂੰ ਮਿਤੀ ਚਾਰ ਛੇ ਦੋ ਹਜ਼ਾਰ ਪੱਚੀ ਨੂੰ ਪਹਿਲਾਂ ਹੀ ਅਰੈਸਟ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ, ਤੇ ਆਪਾਂ ਜਿਹੜੀ ਤਫਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾਂ ਦੋਸ਼ੀ ਫੜਿਆ ਸੀਗਾ, ਉਹਨੇ ਆਪਣਾ ਫਰਜ਼ ਇਨਕਸ਼ਾਫ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ, ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ ਸਨੀ ਜਿਹੜਾ ਸਨ ਆਫ ਹਰਜੀਤ ਸਿੰਘ ਜਿਹੜਾ ਬਾਸਾਂਵਾਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ, ਉਹਦਾ ਪਿਸਟਲ ਇਹਨੇ ਯੂਜ਼ ਕੀਤਾ ਸੀਗਾ। ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਸਾਹਿਬ ਹੈਗੇ ਆ ਸ਼੍ਰੀ ਮੋਹਿਤ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਤੇ ਜਿਹੜੇ ਸਾਡੇ ਜਿਹੜਾ ਸਾਡਾ ਸੈਕਿੰਡ ਅਕਿਊਜ਼ ਸੀਗਾ ਸਨੀ ਸਨ ਆਫ ਹਰਜੀਤ ਸਿੰਘ, ਉਹਨੂੰ ਦਸ ਛੇ ਪੱਚੀ ਨੂੰ ਅਰੈਸਟ ਕੀਤਾ ਹੈ, ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਅਜੇ ਉਹ ਅਬਸਕੌਂਡਿੰਗ ਹੈਗਾ।
ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਇਹ ਪਿਆਰ ਮੁਹੱਬਤਾਂ ਦੇ ਕਿੱਸੇ ਕਿਸ ਕਦਰ ਭਾਰੀ ਪੈ ਰਹੇ ਨੇ ਕਿ ਕਈ ਵਾਰ ਇਸ ਦੇ ਵਿੱਚ ਅਜਿਹੇ ਕਦਮ ਚੁੱਕੇ ਜਾਂਦੇ ਨੇ ਕਿ ਬਾਅਦ ਦੇ ਵਿੱਚ ਪਛਤਾਵਾ ਪੱਲੇ ਰਹਿ ਜਾਂਦਾ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।